ਥਾਣਾ ਮੇਹਟੀਆਣਾ ਪੁਲਿਸ ਵਲੋਂ ਕਰਵਾਇਆ ਗਿਆ ਵਾਲੀਵਾਲ ਮੈਚ ਟੂਰਨਾਮੈਂਟ।
ਜੈ ਹਿੰਦ ਜੀ। ਮੈਂ ਸਬ ਇੰਸਪੈਕਟਰ ਜਗਜੀਤ ਸਿੰਘ, ਮੁੱਖ ਅਫਸਰ ਥਾਣਾ ਮੇਹਟੀਆਣਾ। ਮੈਨੂੰ ਅੱਜ ਇਸ ਗੱਲ ਦੀ ਜਾਣਕਾਰੀ ਦਿੰਦੇ ਹੋਏ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਗਈ ਆ ਕਿ ਨੌਜਵਾਨਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨ ਅਤੇ ਉਹਨਾਂ ਨੂੰ ਅ, ਖੇਡਾਂ ਵੱਲ ਜਿਹੜਾ ਉਹਨਾਂ ਦਾ ਉਤਸ਼ਾਹ ਵਧਾਉਣ ਦੇ ਲਈ ਜਿਹੜਾ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ, ਉਹਨਾਂ ਦੇ ਮੈਚ ਲਗਾਏ ਜਾਣ ਤੇ ਪੁਲਿਸ, ਪਬਲਿਕ, ਪ੍ਰੈਸ ਤੇ ਬਾਕੀ ਜਿਹੜੇ ਮੋਹਤਬਰ ਲੋਕ ਆ ਇਲਾਕੇ ਦੇ, ਉਹਨਾਂ ਦੇ ਸਹਿਯੋਗ ਦੇ ਨਾਲ ਟੀਮਾਂ ਦੇ ਮੈਚ ਕਰਾਏ ਜਾਏ। ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅ, ਸੁਰਿੰਦਰ ਲਾਂਬਾ ਜੀ ਦੇ ਨਿ- ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਜਿਹੜੇ ਆ ਇਹ ਮੈਚ ਕਰਵਾ ਰਹੇ ਆ। ਅੱਜ ਸਾਡੇ ਦੋ ਟੀਮਾਂ ਦੇ ਮੈਚ, ਪਹਿਲਾਂ ਪੰਜਾਬ ਪੁਲਿਸ ਦਾ ਤੇ ਪਿੰਡ ਭੁੰਗਰਨੀ ਦਾ ਮੈਚ ਹੋਇਆ, ਜਿਹਦੇ ਵਿੱਚ ਪੰਜਾਬ ਪੁਲਿਸ ਨੇ ਬਹੁਤ ਅੱਛਾ ਪ੍ਰਦਰਸ਼ਨ ਕੀਤਾ ਤੇ ਥਾਣਾ ਮੇਹਟੀਆਣੇ ਦੇ ਕਰਮਚਾਰੀਆਂ ਨੇ ਬਹੁਤ ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ। ਇਸ ਤੋਂ ਇਲਾਵਾ ਹੁਣ ਤੁਸੀਂ ਪਿੱਛੇ ਜਿਵੇਂ ਕਿ ਦੇਖ ਰਹੇ ਹੋ, ਦੂਸਰਾ ਮੈਚ ਪਿੰਡ ਭੁੰਗਰਨੀ ਅਤੇ ਰਾਜਪੁਰ ਭਾਈਆਂ ਦਾ ਜਿਹੜਾ ਚੱਲ ਰਿਹਾ ਆ। ਤੇ ਅਸੀਂ ਨੌਜਵਾਨਾਂ ਨੂੰ ਇਸ ਤੋਂ ਪਹਿਲਾਂ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਤੁਹਾਡੀ ਹਾਜ਼ਰੀ ਵਿੱਚ ਅਸੀਂ ਸਾਰੇ ਨੌਜਵਾਨਾਂ ਨੂੰ ਇਸ ਗੱਲ ਲਈ ਜਾਗਰੂਕ ਕੀਤਾ ਕਿ ਨਸ਼ਿਆਂ ਨੂੰ ਆਹ ਸਾਨੂੰ ਤਿਆਗਣਾ ਚਾਹੀਦਾ, ਕਿਉਂਕਿ ਇਹਦੇ ਜਿਹੜੇ ਦੁਸ਼ਪ੍ਰਭਾਵ ਨੇ ਉਹ ਸਮਾਜ ਦੇ ਉੱਤੇ ਕੀ ਕੀ ਨੇ, ਤੁਹਾਡੇ ਸਾਹਮਣੇ ਉਹਨਾਂ ਬਾਰੇ ਜਾਣਕਾਰੀ ਦਿੱਤੀ ਹੈ। ਤੇ ਮੈਨੂੰ ਜਿਹੜੀ ਪੰਜਾਬ ਸਰਕਾਰ ਨੇ ਜਿਹੜੀ ਨਵੀਂ ਮੁਹਿੰਮ ਸ਼ੁਰੂ ਕੀਤੀ ਆ, ਮੈਨੂੰ ਇਸ ਤੋਂ ਇਸ ਚੀਜ਼ ਦੀ ਬੜੀ ਆਸ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਆ ਇਸ ਤੋਂ ਬਹੁਤ ਵਧੀ- ਵਧੀਆ ਸਿੱਖਿਆ ਲਵੇਗੀ ਅਤੇ ਖੇਡਾਂ ਵੱਲ ਪ੍ਰ- ਪ੍ਰੇਰਿਤ ਹੋਵੇਗੀ ਅਤੇ ਨਸ਼ਿਆਂ ਦੇ ਦੁਸ਼ਪ੍ਰਭਾਵ ਤੋਂ ਜਾਣੂ ਹੋ ਕੇ ਇਸ ਤੋਂ ਦੂਰ ਰਹਿਣ ਦਾ ਜਿਹੜਾ ਆ ਉਹ ਪ੍ਰਣ ਕਰੇਗੀ। ਧੰਨਵਾਦ ਜੀ, ਸ਼ੁਕਰੀਆ।
ਤੁਸੀਂ ਬੋਲਣਾ ਭਾਜੀ, ਆਜੋ।